ਪੰਜਾਬ ਪੁਲਿਸ ਨੇ ਸਾਧੂ ਅ, ਬਣੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਨਸ਼ੇ ਦੀ ਪੇਖ ਜਿਹੜੀ ਹੈ ਕਿ ਉਹ ਬਰਾਮਦ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਖੰਨਾ ਪੁਲਿਸ ਨੇ ਸਾਧੂ ਬਣ ਕੇ ਚਿੱਟਾ ਸਪਲਾਈ ਕਰਨ ਵਾਲੇ ਇੱਕ ਅੰਤਰਰਾਜੀ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪੂਰਾ ਨੈਟਵਰਕ ਜੇਲ੍ਹ ਦੇ ਅੰਦਰੋਂ ਜਿਹੜਾ ਕਿ ਉਹ ਚਲਾ ਰਿਹਾ ਸੀ। ਰੋਪੜ ਜੇਲ੍ਹ ਦੇ ਵਿੱਚ ਬੰਦ ਲਵਪ੍ਰੀਤ ਲਵੀ ਸੀ, ਜਿਸ ਦੇ ਕੋਲੋਂ ਪੁਲਿਸ ਨੇ ਇੱਕ ਮੋਬਾਈਲ ਫੋਨ ਵੀ ਬਰਾਮਦ ਕੀਤਾ ਹੈ ਅਤੇ ਉਸ ਦੇ ਵਿਰੁੱਧ ਇੱਕ ਅ, ਜਿਹੜਾ ਕਿ ਵੱਖਰਾ ਮਾਮਲਾ ਦਰਜ ਕੀਤਾ ਹੈ। ਪੂਰੇ ਮਾਮਲੇ ਦੇ ਵਿੱਚ ਨੌਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਇੱਕ ਕਿਲੋ ਅ, ਅ, ਇੱਕ ਸੌ ਪਚਵੰਜਾ ਗ੍ਰਾਮ ਹੈਰੋਇਨ ਬਰਾਮਦ ਜਿਹੜੀ ਹੈ ਕੀਤੀ ਗਈ ਹੈ। ਲਵੀ ਜੇਲ੍ਹ ਦੇ ਵਿੱਚੋਂ ਫੋਨ ਦੇ ਰਾਹੀਂ ਖੰਨਾ ਦੇ ਮੁੱਖ ਮੁਲਜ਼ਮ ਮਹੰਤ ਕਸ਼ਮੀਰ ਗਿਰੀ ਨਾਲ ਸੰਪਰਕ ਕਰਦਾ ਸੀ ਤੇ ਆਪਣੇ ਸਾਥੀ ਸ਼ੰਟੀ ਕਾਲੀਆ, ਗੁਲਸ਼ਨ ਕੁਮਾਰ, ਵਿੱਕੀ ਨਾਲ ਮਿਲ ਕੇ ਲੁਧਿਆਣਾ ਦੇ ਸ਼ੁਭਮ ਤੋਂ ਹੈਰੋਇਨ ਖਰੀਦ ਕੇ ਅੱਗੇ ਸਪਲਾਈ ਕਰਦੇ ਸੀ। ਪੁਲਿਸ ਨੇ ਖੁਲਾਸਾ ਕੀਤਾ ਕਿ ਸ਼ੁਭਮ ਕੋਲੋਂ ਅ, ਉਹ ਜਿਹੜਾ ਕਿ ਉਹ ਵੀ ਦੋ ਵਾਰ ਜੇਲ੍ਹ ਦੇ ਵਿੱਚੋਂ ਮੋਬਾਈਲ ਫੋਨ ਉਸ ਦੇ ਕੋਲੋਂ ਮਿਲ ਚੁੱਕਿਆ ਹੈ ਅਤੇ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਵੀ ਮੰਨੀ ਹੈ ਤੇ ਜੇਲ੍ਹ ਸੁਰੱਖਿਆ ਪ੍ਰਣਾਲੀ ਤੇ ਸਵਾਲ ਵੀ ਖੜੇ ਕੀਤੇ ਨੇ।
ਮਹੰਤ ਨੇ ਕਸ਼ਮੀਰ ਗਿਰੀ ਖੰਨੇ ਦੇ ਸ਼ਹਿਰ ਦੇ, ਦਿਨਕਰ ਗਾਲੀਆ ਔਰ ਸ਼ੈਟੀ, ਵਿੱਕੀ ਤੇ ਗੁਲਸ਼ਨ, ਇਹ ਜਿਹੜੇ ਮੀਟ ਮਾਰਕੀਟ, ਬਦਨਾਮ ਮਾਰਕੀਟ ਹੈ, ਇਹ ਜਿਹੜਾ ਗਰੋਹ ਹੈ, ਇਹ ਜੇਲ੍ਹ 'ਚ ਬੈਠਾ ਜਿਹੜਾ ਉਹ ਬੰਦਾ ਉਹਦੇ ਸਪਲਾਈ ਦੇ ਉਹ ਕਰ ਰਿਹਾ ਸੀ ਇਹਨਾਂ ਨੂੰ ਚਿੱਟਾ। ਉਹਦੀ ਪ੍ਰੋਡਕਸ਼ਨ ਦੌਰਾਨ ਤੇ ਪੁਲਿਸ ਰਿਮਾਂਡ ਦੇ ਦੌਰਾਨ ਜਦੋਂ ਪੁੱਛਗਿੱਛ ਹੋਈ, ਉਹਦੇ ਤਹਿਤ ਅਸੀਂ ਇਹਦੀ ਤਫਤੀਸ਼ ਅੱਗੇ ਕਰਕੇ ਤੇ ਜਦੋਂ ਮਹੰਤ ਕਸ਼ਮੀਰ ਗਿਰੀ ਤੇ ਇਹ ਸਾਰੇ ਬੰਦੇ ਜਿਹੜੇ ਚਾਰੇ ਹੀ ਬੰਦੇ ਜਦੋਂ ਅਸੀਂ ਗ੍ਰਿਫਤਾਰ ਕੀਤੇ ਮਿਤੀ ਛੱਬੀ ਨੌ ਨੂੰ, ਬਕਾਇਦਾ ਪਹਿਲੇ ਨਾਮਜ਼ਦ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ, ਬ- ਨਾਕਾਬੰਦੀਆਂ ਕੀਤੀਆਂ। ਕਹਿਣ ਦਾ ਭਾਵ ਇਹ ਹੈ ਕਿ ਇਹ ਇੱਕ ਸੌ ਸੰਤਾਲੀ ਨੰਬਰ ਮੁਕੱਦਮੇ ਦੇ ਵਿੱਚ ਹੁਣ ਤੱਕ ਟੋਟਲ ਇੱਕ ਕਿਲੋ ਤੇ ਇੱਕ ਸੌ ਪਚਵੰਜਾ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ। ਇਹ ਕਿਸਮ ਦਾ ਇਨਸਾਨ ਹੈ ਇਹ, ਅਹ, ਧਾਰਮਿਕ ਲੈਵਲ ਤੇ ਵੀ ਇਹ ਸ਼ੈਡੋ ਦੇ ਤਹਿਤ ਆਪਣੇ ਆਪ ਨੂੰ ਬੜਾ ਫਾਇਦਾ ਲੈਂਦਾ ਰਿਹਾ। ਇਹਦੇ ਤੇ ਪੁਰਾਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ ਤੇ ਕੁੱਲ ਛੇ ਮੁਕੱਦਮੇ ਦਰਜ ਨੇ ਹੁਣ ਤੱਕ। ਛੇ ਮੁਕੱਦਮਿਆਂ ਦੇ ਵਿੱਚ ਇਹਦੇ ਤੇ ਕੁਝ ਪਹਿਲਾਂ।